ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕਲਾਸ ਬੂਰੀ ਝੋਟੀ ਲੈ ਕੇ ਆਏ ਆ, ਜੋ ਕਿ ਤੋਕੜ ਗੱਭਣ ਹੈਗੀ। ਐਦਾਂ ਦੀ ਝੋਟੀ ਦੋਸਤੋ ਮੰਨ ਲਓ ਵੀ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ, ਰੇਅਰ ਜੀ ਝੋਟੀ ਹੈ, ਟੌਪ ਕਲਾਸ ਦੰਦਾਂ 'ਚ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੋਂ ਚੈੱਕ ਕਰਵਾ ਕੇ ਚੰਗੀ ਤਰ੍ਹਾਂ ਤਸੱਲੀ ਨਾਲ ਦੋ ਟਾਈਮ ਤਿੰਨ ਟਾਈਮ ਚੋ ਕੇ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਕਿੰਨਾ ਹੈ?
ਅਠੱਤਰ ਇੱਕ ਸੌ ਬਿਆਲੀ
ਅਠੱਤਰ ਇੱਕ ਸੌ ਬਿਆਲੀ ਚੌਂਹਠ ਇੱਕ ਸੌ ਤੇਈ।
ਚੌਂਹਠ ਇੱਕ ਸੌ।
ਅਠੱਤਰ ਇੱਕ ਸੌ ਬਿਆਲੀ ਦੋਸਤੋ ਚੌਂਹਠ ਇੱਕ ਸੌ ਤੇਈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੇ ਨੇ ਬੂਰੀ, ਕੀ ਡਿਟੇਲ ਹੈਗੀ ਇਹ?
ਇਹ ਵੀਰੇ ਪਹਿਲੇ ਸੂਏ ਹੈਗੀ, ਚੌਦਾਂ ਕਿਲੋ ਦੁੱਧ ਕੱਢਾ ਵਾ ਤਾਜੀ ਦਾ ਪੂਰਾ।
ਪਹਿਲੇ ਸੂਏ ਸੂਈ ਹੋਈ ਹੈ। ਪਹਿਲੇ ਸੂਏ ਦੋਸਤੋ ਚੌਦਾਂ ਕਿਲੋ ਦੁੱਧ ਕੱਢਿਆ ਹੋਇਆ ਹੈਗਾ। ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ, ਗਵਾਹੀ ਹਵਾਨਾ ਹੁਣ ਵੀ ਭਰਦਾ।
ਉਹ ਦੰਦੀ ਦੋ ਹੈਗੀ, ਦੋ ਦੋ ਦੰਦ ਹੈਗੀ, ਗਿਆਰਾਂ ਕਿਲੋ ਹੋਣਾ ਹੈਗਾ, ਢਾਈ ਮਹੀਨੇ ਦੀ ਗੱਭਣ ਹੈਗੀ, ਮਗਰ ਕੱਟਾ।
ਦੰਦਾਂ ਦੀ ਦੋ ਦੰਦ ਦੋਸਤੋ, ਢਾਈ ਮਹੀਨਿਆਂ ਦੀ ਚੈੱਕ ਪਾਸ ਕਨਫਰਮ, ਗੋਲ ਸਿੰਘ ਰਿੰਗ ਜਿਹਨੂੰ ਕਹਿੰਦੇ ਨੇ, ਕੰਪੀਟੀਸ਼ਨ ਲੈਵਲ ਦੇ ਬਿਊਟੀ 'ਚ ਝੋਟੀਆਂ ਆਉਂਦੀਆਂ ਹੁੰਦੀਆਂ ਨੇ, ਉਸ ਤਰ੍ਹਾਂ ਦੀ ਬਣਤਰ ਆ ਝੋਟੀ ਦੀ। ਵੱਡਾ ਕੱਦ ਕਾਠਾ, ਕੋਈ ਛੋਟੀ ਨਹੀਂ। ਘਰੇ ਆ ਕੇ ਦੇਖੋਗੇ ਤਾਂ ਮੰਨ ਲਓ ਵੀ ਤੁਸੀਂ ਦੇਖਦੇ ਹੀ ਰਹਿ ਜਾਓਗੇ, ਇਸ ਤਰ੍ਹਾਂ ਦੀ ਬਣਤਰ ਆ ਝੋਟੀ ਦੀ। ਥਣ ਹਵਾਨੇ ਦੀ ਪੀੜੀ ਦੇ ਪਾਵਿਆਂ ਵਾਲਾ ਸਿਸਟਮ, ਜਿਵੇਂ ਬਿੱਥੀ ਤੇ ਘੜ ਘੜ ਕੇ ਥਣ ਲਾਏ ਹੁੰਦੇ ਨੇ, ਇਸ ਤਰ੍ਹਾਂ ਦੀ ਬਣਾਵਟ ਹੈ। ਮੂਹਰੇ ਮਗਰ ਦੇ ਥਣ ਦੇਖੋ, ਮੂਹਰਲੇ ਥਣਾਂ ਦਾ ਹੋਰ ਜਿਹਾ ਸਾਈਜ਼ ਹੈ ਤੇ ਮਗਰਲੇ ਥਣਾਂ ਦਾ ਹੋਰ ਜਿਹਾ। ਬਾਕੀ ਵੱਡੀ ਗੱਲ ਹੋਰ ਦੱਸ ਦੇਣਾ ਉਹਨੂੰ, ਸੀਲ ਸਾਂਤ ਠੰਡੇ ਸੁਭਾਅ ਵਾਲੀ ਝੋਟੀ ਹੈ।
ਦਸ ਤੋਂ ਹੀ ਹੈ।
ਮਗਰ ਬੱਚਾ ਕੀ ਹੈ ਵੀਰੇ?
ਮਗਰ ਬਾਈ ਕੱਟਾ।
ਮਗਰ ਦੋਸਤੋ ਕੱਟਾ। ਖੋਲ ਕੇ ਗੇੜਾ ਦਵਾਵਾਂਗੇ ਤੇ ਵੀਰਾਂ ਤੋਂ ਮੁੱਲ ਵੀਡੀਓ ਦੇ ਵਿੱਚ ਵਾਜਬ ਕਰਵਾਵਾਂਗੇ, ਪਰ ਹੋਊਗਾ ਬਿਲਕੁਲ ਵਾਜਬ ਰੇਟ ਤੇ ਜ਼ਿਆਦਾ ਤੋੜ ਤੜਾਈ ਵਾਲਾ ਮੁੱਲ ਨਹੀਂ ਹੋਣਾ ਦੋਸਤੋ।
ਲੈ ਦੰਦ ਦੰਦ ਵੀ ਚੈੱਕ ਕਰ ਲੈ ਵੀਰੇ।
ਦੰਦ ਵੀ ਆਪਾਂ ਤੁਹਾਨੂੰ ਪ੍ਰੋਪਰ ਚੈੱਕ ਕਰਾਉਣੇ ਆ, ਆਹ ਦੇਖ ਸਕਦੇ ਹੋ ਦੋਸਤੋ। ਲੈ ਚੱਲ ਵੀਰੇ।
ਆ ਦੋ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰਾਂ ਦਾ ਮੋਬਾਈਲ ਨੰਬਰ ਅਠੱਤਰ ਇੱਕ ਸੌ ਬਿਆਲੀ ਚੌਂਹਠ ਇੱਕ ਸੌ ਤੇਈ। ਦੋਸਤੋ ਤੋਰੇ ਤਾਰੇ ਦੀ ਝੋਟੀ ਬਿਲਕੁਲ ਸਾਫ਼, ਪ੍ਰੋਪਰ ਬੱਚੇ ਤੇ ਮਿਲਦੀ ਹੈ, ਤਾਜ਼ੀਆਂ ਮੱਝਾਂ ਵਾਂਗੂ। ਵੀਰ ਕਹਿੰਦਾ ਸਵੇਰੇ ਚੋਲੋ, ਸ਼ਾਮ ਨੂੰ ਚੋਲੋ, ਦੁਪਹਿਰੇ ਚੋਲੋ, ਜਦੋਂ ਮਰਜ਼ੀ ਚੋਲੋ। ਸਵੇਰ ਦੀ ਚਵਾਈ ਪ੍ਰੋਪਰ ਵੀਰ ਕਹਿੰਦਾ ਛੇ ਕੁ ਵਜੇ ਦੇ ਲਗਭਗ ਹੋਈ ਹੋਈ ਹੈ। ਹਵਾਨਾ ਦੋਸਤੋ ਤਾਜ਼ੀਆਂ ਵਾਲਾ ਹੁਣ ਵੀ ਗਵਾਹੀ ਭਰਦਾ। ਵੀਰੇ ਹੁਣ ਹਾਜ਼ਰ ਦੁੱਧ ਕਿੰਨਾ ਇਸ ਟਾਈਮ?
ਹੁਣ ਗਿਆਰਾਂ ਕਿਲੋ ਡੱਬੇ ਭਰ ਕੇ ਲੈ
ਦੋਸਤੋ, ਕੰਡਾ ਤੁਸੀਂ ਆਪਦਾ ਘਰੋਂ ਲਿਆਉਣਾ, ਗਿਆਰਾਂ ਕਿਲੋ ਦੁੱਧ ਵੀਰਾਂ ਦੇ ਘਰੇ ਇਸ ਟਾਈਮ ਹਾਜ਼ਰ ਆ। ਤੁਸੀਂ ਦਸ ਮੰਨ ਕੇ ਸੌਦਾ ਕਰ ਲਓ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਓ। ਵੀਰ ਵੀਰਾਂ ਕੋਲੇ ਧੌਲੇ ਖੜੀ ਹੈ ਝੋਟੀ, ਪਿੰਡ ਵੀਰਾਂ ਦਾ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਅਠੱਤਰ ਇੱਕ ਸੌ ਬਿਆਲੀ ਚੌਂਹਠ ਇੱਕ ਸੌ ਤੇਈ। ਵੱਡਾ ਕੱਦ ਕਾਠ, ਟੌਪ ਕਲਾਸ ਨਗੀਨਾ ਬੂਰੀ ਝੋਟੀ। ਤੇ ਡਿਮਾਂਡ ਕੀ ਕੀਤੀ ਹੈ ਵੀਰੇ ਇਹਦੀ ਰੇਟ?
ਬਾਈ, ਫੋਨ ਤੇ ਦੱਸ ਦੇ।
ਰੇਟ ਦੋਸਤੋ ਵੀਰ ਕਹਿੰਦਾ ਫੋਨ, ਵੀਰੇ ਯਾਰ ਫੋਨ ਉਹੀ ਲਾ ਲੈ ਜਿਹੜੇ ਬੰਦੇ ਦੀ ਸਮਝਦਾਰੀ ਆਉਂਦੀ ਹੈ। ਮੁੱਲ ਤੇ ਮੰਨ ਲਾ ਵੀ ਤੂੰ ਵੀਡੀਓ 'ਚ ਹੀ ਦੱਸ ਦੇ।
ਬਾਈ, ਗੱਲ ਹੈਗੀ ਵੀਡੀਓ 'ਚ ਮੁੱਲ ਫੋਨ ਵੀ ਗੱਲ ਤੇਰੀ ਜਾਇਜ਼ ਹੈ, ਫੋਨ ਉਹੀ ਲਾਵੇ ਜਿਹਨੇ ਬੰਦੇ ਨੇ।
ਹਾਂ, ਜਿਹੜੇ ਬੰਦੇ ਨੇ ਲੈਣੀ ਹੋ, ਹੁਣ ਮੰਨ ਲਓ ਵੀ ਜਿਹੜੇ ਬੰਦੇ ਨੇ ਸੱਤਰ ਪਝੱਤਰ ਲੈਣਾ, ਦੇਖੋ ਕਈ ਵਾਰ ਉਹ ਵੀ ਵੀਰ ਫੋਨ ਲਾ ਲੈਂਦੇ ਨੇ।
ਹਾਂ, ਬਸ। ਨਾ ਨਾ
ਦੋਸਤੋ, ਐਦਾਂ ਦੀ ਜੇ ਆਪਾਂ ਅਫਸਰ ਕੱਟੀ ਵੀ ਲੈਣਾ ਤਾਂ ਆਪਾਂ ਨੂੰ ਪਝੱਤਰ ਤੋਂ ਅੱਸੀ ਹਜ਼ਾਰ ਰੇਂਜ ਕਰਨਾ ਪਊਗਾ। ਤਾਜ਼ੀਆਂ ਜਿੰਨਾ ਦੁੱਧ ਦਸ ਕਿਲੋ, ਕਿਉਂਕਿ ਹਰੇਕ ਬੰਦਾ ਅੱਜ ਕੱਲ੍ਹ ਸਿਆਣਾ ਗਾ, ਦਸ ਕਿਲੋ ਤਾਜ਼ੀ ਮੱਝ ਨਹੀਂ ਦੁੱਧ ਦਿੰਦੀ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ। ਵੀਰ ਕਹਿੰਦਾ ਵੀ ਗਿਆਰਾਂ ਕਿਲੋ ਦੁੱਧ ਹੁਣ ਇਸ ਟਾਈਮ ਝੋਟੀ ਥੱਲੇ ਹਾਜ਼ਰ ਆ, ਸੀਲ ਠੰਡੀ ਆ, ਸ਼ਾਂਤ ਸੁਭਾਅ ਵਾਲੀ। ਤੇ ਡਿਮਾਂਡ ਵੀਰੇ ਲੈਣ ਦੇਣ ਵਾਲੀ ਕਰਨੀ ਹੈ, ਜੈਸ ਨੂੰ ਹੋ ਕਿੰਨੇ ਦੀ ਜਾਊਗੀ?
ਜਸਨੋ, ਇੱਕ ਪੈਂਤੀ ਦੀ ਦਊਂ।
ਜ਼ਿਆਦੇ ਇੱਕ ਪੈਂਤੀ ਜਮਾ ਬਾਜਬ ਜਾਂ ਕਿੰਨੇ ਦੀ ਹੋ ਜਾਊ?
ਇੱਕ ਪੈਂਤੀ ਦੀ ਦਊਂਗਾ, ਵੀਡੀਓ ਦੇ ਵਿੱਚ ਬੋਲਦਾ। ਦੋ ਲੱਖ ਦੀ ਕੱਟੀ ਮੇਰੀ ਹੋ ਗਈ ਜੇ ਕਿਸੇ ਨੇ ਤਿਆਰ ਕਰਕੇ ਦੇਣੀ ਹੋਵੇ।
ਦੋਸਤੋ, ਵੀਰ ਕਹਿੰਦਾ ਜੇ ਤਿਆਰ ਕਰਕੇ ਦੇਣੀ ਹੈ ਕਿਸੇ ਨੇ, ਦੋ ਲੱਖ ਦੀ ਆਪਾਂ ਵਾਪਸ ਲੈ ਲਾਂਗੇ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ। ਤੇ ਇੱਕ ਲੱਖ ਤੀਹ ਹਜ਼ਾਰ ਦੀ ਹੋ ਜੂ ਵੀਰੇ?
ਨਹੀਂ ਹੁੰਦੀ, ਨਹੀਂ ਹੁੰਦੀ।
ਹੋ ਜਾਊਗੀ, ਮਾਨ ਤਾਂ ਨਹੀਂ ਹੁੰਦਾ ਯਾਰ, ਹੋਰ ਨਹੀਂ ਵੱਡੀ ਗੱਲ ਕੋਈ।
ਚਲੋ ਉਹ ਤਾਂ ਫੋਨ ਤਾਂ ਕਰ ਲਾਂਗੇ, ਐਸੀ ਜੀ ਤਾਂ ਕੋਈ ਗੱਲ ਨਹੀਂ।
ਦੋਸਤੋ, ਇੱਕ ਲੱਖ ਪੈਂਤੀ ਹਜ਼ਾਰ ਵੀਰ ਨੇ ਡਿਮਾਂਡ ਕੀਤੀ, ਤੀਹ ਦੇ ਘਰਾਂ 'ਚ ਹੋ ਜੂਗੀ?
ਉਹ ਤਾਂ ਕਰ ਲਾਂਗੇ, ਕੋਈ ਗੱਲ ਨਹੀਂ।
ਹੋ ਜੂਗੀ ਬਾਈ ਇੱਕ ਲੱਖ ਤੀਹ ਦੀ? ਦੋਸਤੋ, ਇੱਕ ਲੱਖ ਤੀਹ ਦੀ ਵੀਰ ਕਹਿੰਦਾ ਝੋਟੀ ਆਪਾਂ ਦੇ ਦਿਆਂਗੇ। ਥਣ ਹਵਾਨੇ ਦੀ ਬਿਲਕੁਲ ਸਾਫ਼। ਇੱਕ ਲੱਖ ਤੇ ਪੈਂਤੀ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈ। ਚੰਗਾ ਕੱਦ ਕਾਠ ਆ ਦੋਸਤੋ, ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਝੋਟੀ ਹੈ। ਵਾਜਬ ਰੇਟ ਇੱਕ ਲੱਖ ਤੇ ਤੀਹ ਹਜ਼ਾਰ, ਢਾਈ ਮਹੀਨਿਆਂ ਦੀ ਚੈੱਕ ਪਾਸ ਕਨਫਰਮ। ਪਿੰਡ ਵੀਰਾਂ ਦਾ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।